ਅਗਲੀ ਜਿਹੜੀ ਹਰਜੋਤ ਸਿੰਘ ਜੀ ਗੱਲ ਕਰਦੇ ਜਾਈਏ, ਇਹ ਅੱਜ ਇੱਕ ਹੋਰ ਫੈਡਰਲ ਜੱਜ ਆ, ਉਹਨਾਂ ਨੇ ਰਾਸ਼ਟਰਪਤੀ ਟਰੰਪ ਹੁਣਾਂ ਦੇ ਉਸ ਫੈਸਲੇ ਨੂੰ ਰੋਕ ਦਿੱਤਾ ਆ ਜਿਸ ਵਿੱਚ U S A I D ਦੇ ਵਰਕਰਸ ਨੂੰ ਇਹ Leave ਦੇ ਉੱਤੇ ਪਾਉਣ ਜਾ ਰਹੇ ਸੀ। ਬਾਈ ਸੌ ਜਿਹੜੇ ਮੁਲਾਜ਼ਮ ਆ, ਉਹਨਾਂ ਨੂੰ ਅ, ਜਿਹੜੇ ਡੌਜ ਦੇ ਕਹਿਣ ਦੇ ਨਾਲ ਤੇ ਟਰੰਪ ਹੁਣਾਂ ਦੇ ਜਿਹੜੀ ਆ ਸਰਪ੍ਰਸਤੀ ਦੇ ਵਿੱਚ ਉਹਨਾਂ ਨੂੰ ਬੇਸਿਕਲੀ ਛੁੱਟੀ ਦੇ ਉੱਤੇ ਘੱਲਿਆ ਜਾ ਰਿਹਾ ਸੀ, ਲੇ ਆਫ ਕੀਤਾ ਜਾਣਾ ਸੀ ਤੇ ਇਸ ਪੂਰੇ ਮਹਿਕਮੇ ਨੂੰ ਸ਼ਟ ਡਾਊਨ ਕਰਨਾ ਸੀ। ਪਰ ਅੱਜ ਇੱਕ ਫੈਡਰਲ ਜੱਜ ਆ, ਉਹਨਾਂ ਨੇ ਆਰਜੀ ਤੌਰ ਦੇ ਉੱਤੇ ਇਹਨਾਂ ਦੇ ਦੁਆਰਾ ਇਹ ਸਾਰਾ ਕੁਝ ਕਰਨ ਦੇ ਉੱਤੇ ਰੋਕ ਲਗਾ ਦਿੱਤੀ ਹੈਗੀ ਆ। ਅਮਰੀਕਾ ਫਸਟ ਦੇ ਏਜੰਡੇ ਦੇ ਤਹਿਤ ਯੂਐਸ ਫੋਰਨ ਏਡ ਦਾ ਜਿਹੜਾ ਆਪਰੇਟਸ ਆ, ਉਸ ਨੂੰ ਅ, ਟਰੰਪ ਹੁਣੀ ਪੂਰੀ ਤਰ੍ਹਾਂ ਹਟਾ ਰਹੇ ਨੇ, ਉਸ ਨੂੰ ਜਿਹੜਾ ਉਹ ਬੰਦ ਕਰ ਰਹੇ ਆ। ਇੱਥੋਂ ਤੱਕ ਕਿ ਅੱਜ ਜਿਹੜਾ U S A I D ਦਾ ਦਫ਼ਤਰ ਦੇ ਬਾਹਰ ਜਿਹੜਾ ਹਰਜੋਤ ਸਿੰਘ ਜੀ ਉਹਨਾਂ ਦਾ ਨਾਮ ਲਿਖਿਆ ਸੀ, ਲੋਗੋ ਲੱਗਾ ਸੀਗਾ ਜਾਂ ਤੇ ਉਸ ਨੂੰ ਵੀ ਲਾਹ ਦਿੱਤਾ ਗਿਆ ਹੈਗਾ ਆ। ਆਲਰੇਡੀ ਜਿਹੜਾ ਉਸ ਦਾ ਸਾਈਨ ਸੀਗਾ, ਏਜੰਸੀ ਦਾ ਹੈੱਡਕੁਆਟਰ, ਉਸ ਨੂੰ ਉੱਤੋਂ ਉਤਾਰ ਦਿੱਤਾ ਸੀਗਾ। ਪਰ ਯੂਐਸ ਡਿਸਟ੍ਰਿਕਟ ਜੱਜ ਕਾਰਲਸ ਜੇ ਨਿਕੋਲਸ, ਉਹਨਾਂ ਨੇ ਅ, ਜਿਹੜਾ ਅ, ਅ, ਇਸ ਹੀਅਰਿੰਗ ਦੇ ਵਿੱਚ ਕਿਹਾ ਆ, ਟੈਂਪਰੇਰੀ ਰਿਸਟ੍ਰੇਨਿੰਗ ਆਰਡਰ ਉਹ ਇਸ ਬਾਬਤ ਜਿਹੜਾ ਉਹ ਲਗਾ ਰਹੇ ਨੇ। ਸੋ ਇਹ ਡਿਸੀਜਨ ਕਹਿੰਦੇ ਵੀ ਉਦੋਂ ਆਇਆ ਆ ਜਦ ਇੱਕ ਅਮਰੀਕਨ ਫੋਰਨ ਸਰਵਿਸ ਐਸੋਸੀਏਸ਼ਨ ਤੇ American Federation of Government Employees, ਉਹਨਾਂ ਨੇ ਅਦਾਲਤ ਦਾ ਦਰਵਾਜ਼ਾ ਖੜਕਾਇਆ ਸੀਗਾ, ਜਿਸ ਤਰੀਕੇ ਦੇ ਨਾਲ ਇਹ ਅ, ਪੂਰੀ ਏਜੰਸੀ ਨੂੰ ਬੰਦ ਕਰ ਰਹੇ ਆ ਤੇ ਲੋਕਾਂ ਨੂੰ ਅ, ਛੁੱਟੀ ਤੇ ਘੱਲ ਰਹੇ ਆ, ਇਹ ਗੈਰ ਸੰਵਿਧਾਨਿਕ ਆ ਤੇ ਇਲੀਗਲ ਐਕਸ਼ਨ ਨੇ। ਸੋ ਹਾਲ ਦੀ ਘੜੀ ਉਹਨਾਂ ਦੀ ਗੱਲ ਸੁਣਦੇ ਹੋਏ ਡਿਸਟ੍ਰਿਕਟ ਜੱਜ ਆ, ਉਹਨਾਂ ਨੇ ਅ, ਉਹਨਾਂ ਨੂੰ ਕੱਢਣ ਤੋਂ ਜਾਂ ਉਹਨਾਂ ਨੂੰ ਡਾਊਨਸਾਈਜ਼ ਕਰਨ ਤੋਂ, ਲੇ ਆਫ ਕਰਨ ਤੋਂ, ਅ, ਅ, ਛੁੱਟੀ ਤੇ ਘੱਲਣ ਤੋਂ ਜਿਹੜੀ ਉਹ ਰੋਕ ਲਗਾ ਦਿੱਤੀ ਆ। ਜੇ ਓਵਰਆਲ ਦੇਖਿਆ ਜਾਵੇ ਤਾਂ ਹਰਜੋਤ ਸਿੰਘ ਜੀ, ਰਾਸ਼ਟਰਪਤੀ ਟਰੰਪ ਉਹਨਾਂ ਦੇ ਜਿਹੜੇ ਵੱਖ-ਵੱਖ ਐਗਜ਼ੈਕਟਿਵ ਆਰਡਰਸ ਆ, ਉਹਨਾਂ ਵਿੱਚੋਂ ਪੰਜ ਜਿਹੜੇ ਐਗਜ਼ੈਕਟਿਵ ਆਰਡਰਸ ਆ, ਉਹ ਵੱਖ-ਵੱਖ ਅਦਾਲਤਾਂ ਨੇ ਰੋਕੇ ਆ, ਜਿਨ੍ਹਾਂ ਵਿੱਚ ਬਰਥ ਰਾਈਟ ਸਿਟੀਜ਼ਨਸ਼ਿਪ ਦਾ ਮੁੱਦਾ ਸੀ, ਫੈਡਰਲ ਗ੍ਰਾਂਟਸ ਤੇ ਲੋਨਸ ਦੇ ਉੱਤੇ ਫਰੀਜ਼ ਦਾ ਸੀਗਾ, ਫੈਡਰਲ ਵਰਕਰਸ ਨੂੰ ਬਾਈ ਆਊਟ ਬਾਈ ਆਊਟ ਕਰਨ ਦਾ ਜਿਹੜਾ ਉਹ ਮੁੱਦਾ ਸੀਗਾ, ਟਰਾਂਸਜੈਂਡਰ ਪ੍ਰਿਜ਼ਨਰਸ ਜਿਹੜੇ ਆ ਉਹਨਾਂ ਦੀ ਟਰਾਂਸਫਰ ਦਾ ਜਿਹੜਾ ਮੁੱਦਾ ਸੀਗਾ ਤੇ ਨਾਲ ਜਿਹੜੀ U S A I D ਨੂੰ ਡਿਸਮੈਂਟਲ ਕਰਨ ਦਾ ਮੁੱਦਾ ਸੀਗਾ। ਇਹ ਇਸ ਟਾਈਮ ਅਦਾਲਤ ਨੇ ਜਿਹੜੇ ਉਹ ਬਲੌਕ ਕਰ ਦਿੱਤੇ ਨੇ।